ਬਾਈ, ਇੱਕ ਨਾ ਮੇਰੇ ਦਿਲ 'ਚ ਗੱਲ ਜਿਹੀ ਚੱਲੀ ਜਾਂਦੀ ਸੀ ਦਿਮਾਗ 'ਚ। ਕੁਛ ਕੁ ਟਾਈਮ ਦਿਨ ਪਹਿਲਾਂ ਦੀ ਗੱਲ ਹੈਗੀ, ਆਪਣੇ ਨਾ ਪਿੰਡ 'ਚ ਇੱਥੇ ਮਰਗ ਹੋਈ ਕਿਸੇ ਦੇ, ਤੇ ਉਹਨਾਂ ਦੇ ਗਵਾਂਢ ਦੇ ਵਿੱਚ ਹੀ ਮੰਨ ਕੇ ਚਲੋ ਉਹਨਾਂ ਦਿਨਾਂ ਦੇ ਵਿੱਚ ਵਿਆਹ ਰੱਖਿਆ ਹੋਇਆ ਸੀਗਾ ਮੁੰਡੇ ਦਾ। ਤੇ ਉਹ ਬੰਦਿਆਂ ਨੇ ਇੰਨਾ ਕੁ ਵੀ ਨਹੀਂ ਸੋਚਿਆ ਹਨਾ, ਤੇ ਵੀ ਡੀਜੇ ਕੁੱਟੀ ਗਏ, ਡੀਜੇ ਲਾਈ ਉਹਨਾਂ ਨੇ, ਆਪਦੀ ਜਾਗੋ ਵਗੈਰਾ ਜੋ ਵੀ ਫੰਕਸ਼ਨ ਸੀਗਾ ਸਾਰਾ ਕੀਤਾ। ਤੇ ਉਹ ਚੀਜ਼ ਨੂੰ ਦੇਖ ਕੇ ਮੇਰੇ ਦਿਮਾਗ 'ਚ, ਕਿਉਂਕਿ ਵੀ ਉਮਰ ਦੇ ਹਿਸਾਬ ਨਾਲ ਪਹਿਲਾਂ ਇਹ ਚੀਜ਼ਾਂ ਮੈਂ ਵੀ ਦੇਖਦਾ ਆ ਰਿਹਾ ਗਾ ਵੀ ਪਹਿਲਾਂ ਇੰਨਾ ਕੁ ਆਪਣੇ ਪਿੰਡਾਂ ਦੇ ਵਿੱਚ ਕਹਿ ਲਓ ਵੀ ਥਵਾਕ ਹੁੰਦਾ ਸੀ, ਜਾਂ ਇੱਕ ਦੂਜੇ ਦੀ ਮੁਸੀਬਤ ਜਦੋਂ ਇੱਕ ਦੂਜੇ 'ਤੇ ਪੈਂਦੀ ਸੀ ਤਾਂ ਉਹਨੂੰ ਸਮਝਦੇ ਸੀ, ਖੁਦ 'ਤੇ ਵੀ ਲਾ ਕੇ ਚੱਲਦੇ ਸੀ ਉਹ ਗੱਲ ਨੂੰ ਵੀ ਜੇ ਸਾਡੇ ਇੱਦਾਂ ਦਾ ਹੋ ਗਿਆ ਤਾਂ ਹਨਾ, ਤਾਂ ਵੀ ਥਵਾਕ ਹੁੰਦਾ ਸੀ, ਇੱਕ ਦੂਜੇ ਦੇ ਪਰਿਵਾਰਾਂ ਦੀਆਂ ਜਾਂ ਇੱਕ ਦੂਜੇ ਦੀਆਂ ਭਾਵਨਾਵਾਂ, ਫੀਲਿੰਗਾਂ ਨੂੰ ਸਮਝਦੇ ਸੀ ਲੋਕ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਸੀ। ਵੀ ਜੇ ਕਿਸੇ ਦੇ ਮਰਗ ਹੋ ਜਾਂਦੀ ਸੀ ਤਾਂ ਡੀਜੇ ਲਾਉਣਾ ਜਾਂ ਹਨਾ ਢੋਲ ਕੁੱਟਣਾ ਜਾਂ ਜਾਗੋਆਂ ਕੱਢਣੀਆਂ ਜਾਂ ਇਹ ਚੀਜ਼ਾਂ ਤਾਂ ਬਹੁਤ ਦੂਰ ਦੀ ਗੱਲ ਸੀ। ਟੀਵੀ ਦੀ ਆਵਾਜ਼ ਵੀ ਨਹੀਂ ਉੱਚੀ ਕਰਕੇ ਰੱਖਦੇ ਸੀ। ਟੀਵੀ ਦੀ ਆਵਾਜ਼, ਟੈਲੀਵਿਜ਼ਨ ਜਿਵੇਂ ਚੱਲਦੇ ਹੁੰਦੇ ਸੀ ਜਾਂ ਰੇਡੀਓ ਲਾ ਲਓ ਜਾਂ ਕੋਈ ਕਦੇ ਸੌਂਗ, ਟੈਲੀਵਿਜ਼ਨ, ਗੀਤ, ਗਾਣਾ ਜਾਂ ਕੁਛ ਵੀ ਆ, ਇਹ ਚੀਜ਼ਾਂ ਵੀ ਇੱਕ ਦੂਜੇ ਨੂੰ ਐਂ ਕਹਿ ਕੇ ਕਹਿੰਦੇ ਸੀਗੇ ਵੀ ਯਾਰ ਘੱਟ ਕਰ ਲਓ ਨਾ। ਪਹਿਲੀ ਗੱਲ ਤਾਂ ਕੋਈ ਚਲਾਉਂਦਾ ਹੀ ਨਹੀਂ ਸੀਗਾ। ਤੇ ਅੱਜ ਕੱਲ੍ਹ ਦੇ ਟਾਈਮ 'ਚ ਵੀ ਗੱਲ ਕਰੀਏ, ਚੱਲ ਡੀਜੇ ਕੁੱਟਣ ਵਾਲੀ ਉਹ ਤਾਂ ਗੱਲ ਸਾਈਡ 'ਤੇ ਹੈ ਨਾ, ਵੀ ਜੇ ਕਿਸੇ ਦੀ ਮਰਗ ਹੋਈ ਹੋਊਗੀ, ਪਹਿਲੀ ਗੱਲ ਤਾਂ ਉਹਦੇ ਸੱਥਰ 'ਤੇ ਬੈਠੇ ਉੱਥੇ ਵੀ ਫੋਨ ਦੇਖੀ ਜਾਣਗੇ। ਫਿਰ ਜੇ ਸੰਸਕਾਰ 'ਤੇ ਜਾਣਗੇ ਤਾਂ ਸਿਵਿਆਂ ਦੇ ਵਿੱਚ ਵੀ ਹੱਥਾਂ 'ਚ ਫੋਨ ਹੁੰਦੇ ਆ, ਫੋਨਾਂ ਦੇ ਵਿੱਚ ਲੱਗੇ ਰਹਿਣਗੇ। ਪਤਾ ਨਹੀਂ ਇਹੋ ਜਿਹਾ ਇਹਨਾਂ ਦਾ ਫੋਨਾਂ ਦੇ ਵਿੱਚ ਕੀ ਹੁੰਦਾ। ਵੀ ਯਾਰ ਜੇ ਆਪਾਂ ਕਿਸੇ ਦਾ ਦੁੱਖ ਸਾਂਝਾ ਕਰਨ ਗਏ ਆ ਤਾਂ ਆਪਾਂ ਨੂੰ ਚਾਹੀਦਾ ਕੁਛ ਟਾਈਮ ਵੀ ਉੱਥੇ ਆਪਾਂ ਦਿਲ ਤੋਂ ਹਾਜ਼ਰ ਨਾਜ਼ਰ ਹੋ ਕੇ ਉੱਥੇ ਉਹਨਾਂ ਦੇ ਨਾਲ ਖੜ੍ਹ ਕੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੂੰ ਮੁਸੀਬਤ ਦੇ ਟਾਈਮ 'ਤੇ ਉਹਨਾਂ ਦਾ ਸਹਾਰਾ ਬਣੀਏ, ਨਾ ਕਿ ਇਹ ਵੀ ਫੋਨ ਡਾਟਾ ਸਾਰਿਆਂ ਦਾ ਔਨ ਹੁੰਦਾ, ਫੋਨ ਦੇ ਵਿੱਚ ਲੱਗੇ ਰਹਿੰਦੇ ਆ। ਤਾਂ ਜਿਹੜੀਆਂ ਚੀਜ਼ਾਂ ਪਹਿਲਾਂ ਸੀ ਹਨਾ, ਉਹ ਸੋਚ ਅਤੇ ਉਹ ਜਿਹੜਾ ਪਿਆਰ ਸੀ ਜਾਂ ਉਹ ਭਾਵਨਾਵਾਂ ਸੀ, ਉਹ ਕਿਤੇ ਨਾ ਕਿਤੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੱਦ ਤੱਕ ਅਲੋਪ ਹੋ ਚੁੱਕੀਆਂ ਨੇ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਹੁਤ ਸਾਰੇ ਲੋਕ ਹੈਗੇ ਨੇ, ਜਾਂ ਅੱਜ ਦੀ ਪੀੜ੍ਹੀ ਦੇ ਤਾਂ ਬਹੁਤ ਘੱਟ ਨੇ, ਪੁਰਾਣੀ ਪੀੜ੍ਹੀ ਦੇ ਜਿਹੜੇ ਬਚੇ ਨੇ ਉਹਨਾਂ ਦੇ ਮੰਨ ਕੇ ਚਲੋ ਉਹੀ ਆ ਦਿਮਾਗ ਦੇ ਵਿੱਚ ਗੱਲਾਂ ਜਾਂ ਉਹੀ ਮੰਨ ਕੇ ਚਲੋ ਉੱਦਾਂ ਰਹਿੰਦੇ ਨੇ। ਬਾਕੀ ਤਾਂ ਅੱਜ ਕੱਲ੍ਹ ਤਾਂ ਸਾਰੀ ਦੁਨੀਆ ਫੋਨਾਂ ਦੇ ਉੱਤੇ ਲੱਗੀ ਪਈ ਆ। ਤਾਂ ਕਿਤੇ ਨਾ ਕਿਤੇ ਉਹ ਟਾਈਮ ਚੰਗਾ ਸੀ ਅੱਜ ਦੇ ਟਾਈਮ ਨਾਲੋਂ, ਵੀ ਇੱਕ ਦੂਜੇ ਦੀ ਮੁਸੀਬਤ ਦੇ ਵਿੱਚ ਬੰਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਸੀਗੇ ਅਤੇ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਦੇ ਸੀਗੇ। ਤਾਂ ਚਾਹੀਦਾ ਥੋੜ੍ਹਾ ਜਿਹਾ ਇਸ ਗੱਲ 'ਤੇ ਸੋਚਣ ਦਾ ਹਨਾ, ਵੀ ਅੱਜ ਕੱਲ੍ਹ ਤਾਂ ਬਸ ਫੋਨਾਂ ਦੇ ਵਿੱਚ ਇੰਨੀ ਕੁ ਦੁਨੀਆ ਵਿਅਸਤ ਹੋ ਚੁੱਕੀ ਹੈ ਵੀ ਇੱਕ ਦੂਜੇ ਲਈ ਟਾਈਮ ਹੀ ਨਹੀਂ, ਪਰਿਵਾਰ ਲਈ ਟਾਈਮ ਹੀ ਹੈ ਨਹੀਂ ਗਾ। ਤਾਂ ਵਰਤਣਾ ਇਹ ਵੀ ਜ਼ਰੂਰੀ ਆ, ਚਲੋ ਦੇਖਣਾ, ਕਿਉਂਕਿ ਬੰਦਾ ਅੱਪਡੇਟ ਰਹਿੰਦਾ ਇਹਦੇ ਨਾਲ, ਬਟ ਇੰਨਾ ਕੁ ਵੀ ਇਸ ਚੀਜ਼ ਦੇ ਵਿੱਚ ਨਾ ਖੁੱਭੋ ਕਿ ਆਪਦੀਆਂ ਜਿਹੜੀਆਂ ਪਰਿਵਾਰਕ ਖੁਸ਼ੀਆਂ ਉਹਨਾਂ ਨੂੰ ਆਪਾਂ ਭੁੱਲ ਜਾਈਏ।
ਤਾਂ ਅੱਜ ਦਾ ਇਹੀ ਮੈਸੇਜ ਸੀਗਾ। ਮਾੜਾ ਜਿਹਾ ਇਸ ਗੱਲ ਤੇ ਗੌਰ ਫਰਮਾਇਓ, ਧਿਆਨ ਨਾਲ ਡੂੰਘੀ ਗੱਲ ਸੋਚ ਕੇ ਚੱਲਿਓ ਮਾੜਾ ਜਿਹਾ।